ਆਪਣੇ ਨਾਲ ਜੁੜੇ ਹੋਏ ਸਾਰੇ ਦੋਸਤਾਂ, ਮਿੱਤਰਾਂ, ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਵਰੈਟੀ ਲਾਈ ਸੀ mungi ਦੀ ਬੰਸੀ ਗੋਲਡ। ਤੇ ਪਹਿਲਾਂ ਬੇਨਤੀ ਇਹ ਹੈ ਵੀ ਜੇ ਕਿਸੇ ਵੀਰ ਨੇ mungi ਦੀ ਕਾਸ਼ਤ ਕਰੀ ਹੈ ਤਾਂ ਉਹ ਜ਼ਰੂਰ ਦੱਸਿਓ। ਕਈ ਵਾਰੀ ਹੋਰ ਵੀ ਲਾਇਆ ਹੁੰਦਾ ਹੈ, ਇਸ ਤੋਂ ਜ਼ਿਆਦਾ ਵਧੀਆ ਕੁਆਲਿਟੀ ਦਾ ਹੁੰਦਾ ਹੈ, ਜ਼ਿਆਦਾ ਫਲ ਹੁੰਦਾ, ਤਾਂ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਦੱਸਣ ਦੇ ਨਾਲ ਹੀ ਹੋ ਸਕਦਾ ਕੋਈ ਵਰੈਟੀ ਅਸੀਂ ਵੀ ਚੇਂਜ ਕਰ ਲਈਏ ਅੱਗੇ। ਸਾਡੇ ਏਰੀਏ ਦੇ ਵਿੱਚ ਤਕਰੀਬਨ 95% mungi ਹੈ। ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਸਾਡੇ ਬਹੁਤ ਜ਼ਿਆਦਾ mungi ਹੈ। ਸਾਰਾ ਝੋਨਾ ਪਿਛੇਤੇ ਹੀ ਲੱਗੂਗਾ। ਸੋ ਜੇ ਕਿਸੇ ਵੀਰ ਨੇ ਹੋਰ ਵਰੈਟੀ ਲਾਈ ਹੈ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਵੀ ਕਿਹੜੀ ਵਰੈਟੀ ਲਾਈ ਹੈ ਜਾਂ ਇਦੋਂ ਚੰਗਾ ਹੈ। ਆਪਣੇ ਆਹ ਹਾਲਾਤ ਨੇ ਜੇ ਤੁਹਾਨੂੰ ਦਿਖਾ ਰਹੇ ਹਾਂ mungi ਦੇ। ਇੰਨਾ ਕੁ ਫਲ mungi ਨੇ ਚੱਕਿਆ ਹੋਇਆ ਵੀ ਐਸਟੀਮੇਟ ਦੇ ਹਿਸਾਬ ਨਾਲ ਵੀ 11-12 ਮਣ ਦੇ ਕਰੀਬ ਫਲ ਹੈ ਜਿਹੜਾ mungi ਨੇ ਚੱਕਿਆ ਹੈਗਾ। ਜੇ ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਹੀ ਚੜ੍ਹਦੀ ਹੈ, ਬਾਰਿਸ਼ਾਂ ਨਹੀਂ ਹੁੰਦੀਆਂ ਜਾਂ ਘੱਟ ਬਾਰਿਸ਼ ਹੁੰਦੀ ਹੈ, ਮੌਕੇ 'ਤੇ ਹੱਥ ਆ ਜਾਂਦੀ ਆਪਣੇ, ਤਾਂ 10-12 ਮਣ ਦੀ mungi ਹੈਗੀ ਹੈ। ਵਧੀਆ ਬੀਜ ਦੇਖੋ, ਕੁਆਲਿਟੀ ਤਾਂ ਹੈਗੀ ਹੈ ਬੀਜ ਦੀ ਬੰਸੀ ਗੋਲਡ ਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਵਾਹਣ ਵੀ ਆਪਣਾ ਵਧੀਆ ਹੈ, ਕੋਈ ਮਾੜੇ ਵਾਹਣਾਂ ਚੋਂ ਨਹੀਂ ਹੈਗਾ, ਤਕੜਾ ਵਾਹਣ ਹੈਗਾ। ਤੇ ਪਰ ਇਹ ਦੇਖੋ, ਜੇ ਕੋਈ ਰਿਜ਼ਲਟ ਇਹਦਾ ਆਪਣਾ ਆਉਂਦਾ ਤਾਂ ਇਹ ਵੱਢਣ ਤੋਂ ਬਾਅਦ ਹੀ ਤੁਹਾਨੂੰ ਦੱਸਾਂਗੇ ਵੀ ਆਪਣੀ ਕਿੰਨੀ ਨਿਕਲਦੀ ਹੈ। ਪਰ ਜੇ ਕਿਸੇ ਵੀਰ ਨੇ ਹੋਰ ਵਧੀਆ ਵਰੈਟੀ ਲਾਈ ਹੈਗੀ ਕੋਈ ਜਾਂ ਬਦਲ ਕੇ ਵਰੈਟੀ ਲਾਈ ਹੈ ਤਾਂ ਜ਼ਰੂਰ ਦੱਸਿਓ, ਪਤਾ ਲੱਗ ਜਾਂਦਾ ਹੈ। ਸੋ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਜੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਵੀ ਕਿਹੜੇ ਬੰਦੇ ਨੇ ਕਿਹੜੀ ਵਰੈਟੀ ਲਾਈ ਹੈ। ਤੇ ਧੰਨਵਾਦ ਜੀ।